जो पंजाब से सारे इनके गुंडे आए हुए हैं, सारे मुख्यमंत्री, मंत्री, विधायक, कॉरपोरेटर, सब कार्यकर्ता आज के दिन में वो केवल वो यहाँ पे नई दिल्ली विधानसभा में आकर उन्होंने डेरा डाल दिया है। आसपास के सारे गेस्ट हाउस, सारे होटल उन्होंने बुक करा लिए, शंग्रीला बुक करा लिया है। हजारों की संख्या में यहाँ पे पंजाब के नंबर की गाड़ियां घूम रही हैं। उनमें कौन लोग हैं? यहाँ पे छब्बीस जनवरी को मनाने की तैयारी चल रही है। यहाँ पे वो क्या ऐसा बड़ा काम करने वाले जिससे हमारी सुरक्षा व्यवस्था को खतरा हो सकता है? और उसके ऊपर में आज हमें पता लगा कि चाइनीज कंपनी के कैमरे, सी सी टी वी कैमरा, ये कैमरों को लगवाया जा रहा है। जब वहां पे पुलिस ने उनको पकड़ा, क्योंकि वो लोकेशन इंडिया गेट के बहुत ही पास है।
ਚੱਲ ਜੀ, ਨਮਸਕਾਰ ਜੀ। ਅੱਜ ਮਨ ਨੂੰ ਬੜਾ ਦੁੱਖ ਲੱਗਾ, ਪ੍ਰਵੇਸ਼ ਵਰਮਾ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ, ਜਿਹੜਾ ਨਵੀਂ ਦਿੱਲੀ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ, ਮਨ ਨੂੰ ਬੜਾ ਦੁੱਖ ਲੱਗਾ। ਉਸਨੇ ਬੋਲਿਆ ਵੀ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਨੇ ਦਿੱਲੀ ਦੇ ਵਿੱਚ ਘੁੰਮ ਰਹੀਆਂ ਨੇ। ਉਸਨੇ ਬੋਲਿਆ ਵੀ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਹੈ, ਪਤਾ ਨਹੀਂ ਕੀ ਪਲਾਨ ਕਰਕੇ ਬੈਠੇ ਨੇ। ਮੈਂ ਹੈਰਾਨ ਹੋ ਗਿਆ ਉਹਨਾਂ ਦੀਆਂ ਗੱਲਾਂ ਸੁਣ ਕੇ। ਮੈਂ ਦੱਸਣਾ ਚਾਹੁੰਦਾ ਪ੍ਰਵੇਸ਼ ਵਰਮਾ ਨੂੰ, ਇਹ ਪੰਜਾਬ ਉਹੀ ਹੈ ਜਿਨ੍ਹਾਂ ਦੇ ਗੁਰੂਆਂ ਨੇ ਦੇਸ਼ ਦੀ ਖਾਤਰ, ਇੱਕ ਭਾਈਚਾਰਕ ਸਾਂਝ ਦੀ ਖਾਤਰ ਆਪਣਾ ਬੰਦ-ਬੰਦ ਕਟਾਇਆ। ਇਹ ਪੰਜਾਬ ਉਹੀ ਹੈ ਜਿਹਦੇ ਵਿੱਚ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਅੱਸੀ ਪਰਸੈਂਟ ਤੋਂ ਸ਼ਹੀਦੀਆਂ ਜਿਹੜੀਆਂ ਪੰਜਾਬ ਨੇ ਦਿੱਤੀਆਂ। ਇਹ ਪੰਜਾਬ ਉਹੀ ਹੈ ਜਦੋਂ ਸਰਹੰਦੀ ਦੇ ਇਲਾਕਿਆਂ ਦੇ ਵਿੱਚ ਜਦੋਂ ਸ਼ਹਾਦਤਾਂ ਦੀ ਲੋੜ ਪੈਂਦੀ ਹੈ, ਉਦੋਂ ਪੰਜਾਬੀ ਅੱਗੇ ਆਉਂਦੇ ਨੇ। ਪਰ ਇਹ ਤੁਹਾਡਾ ਬਿਆਨ ਸੁਣ ਕੇ ਮਨ ਨੂੰ ਬਹੁਤ ਦੁੱਖ ਲੱਗਾ। ਮੈਂ ਦੱਸਣਾ ਚਾਹੁੰਦਾ, ਪੰਜਾਬ ਜਿਹੜਾ ਇਹ ਅਮਿਤ ਸ਼ਾਹ ਜੀ ਨੂੰ, ਆਪਣੇ ਮੋਦੀ ਜੀ ਨੂੰ, ਵਰਮਾ ਜੀ ਜ਼ਰੂਰ ਦੱਸ ਦਿਓ, ਜਿਹੜਾ ਪੰਜਾਬ ਹੈ ਇਹ ਸਾਰੇ ਦੇਸ਼ ਦੀ ਸੁੱਖ ਸ਼ਾਂਤੀ ਮੰਗਦਾ ਹੈ। ਪਰ ਤੁਹਾਡਾ ਇਹ ਬਿਆਨ ਬਹੁਤ ਹੀ ਨਿੰਦਣਯੋਗ ਹੈ, ਇਹਦੀ ਮੈਂ ਬਿਲਕੁਲ ਨਿਖੇਧੀ ਕਰਦਾ ਔਰ ਆਸ ਕਰਦਾ ਵੀ ਇਹੋ ਜਿਹੇ ਘਟੀਆ ਬਿਆਨ ਜਿਹੜੇ ਨੇ ਇਹ ਅੱਗੇ ਵੀ ਤੁਹਾਡੇ ਕੋਲ ਬਹੁਤ ਜਿਹੜੇ ਨੇ ਉਹ ਚੱਲਦੇ ਰਹਿੰਦੇ ਸੀ, ਪਰ ਆਹ ਤੇ ਤੁਸੀਂ ਬੇਹੱਦ ਇੱਕ ਮੈਂ ਕਹਿ ਸਕਦਾ ਵੀ ਪੰਜਾਬੀਆਂ ਵਾਸਤੇ ਇਹ ਇੰਨਾ ਕੁ ਤੁਸੀਂ ਭੱਦੀ ਸ਼ਬਦਾਵਲੀ ਵਰਤੀ ਹੈ, ਇਹਦੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਧੰਨਵਾਦ।